ਮਲਕੀਤ ਸਿੰਘ ਹੈ ਜੀ ਮੇਰਾ ਨਾਮ।
ਕਿੱਦਾਂ ਪਤਾ ਲੱਗਾ ਜੀ ਅੱਗ ਲੱਗੀ ਦਾ?
ਪਤਾ ਮੈਨੂੰ ਫੋਨ ਗਿਆ ਸੀ, ਤਰਨਪ੍ਰੀਤ ਸਿੰਘ ਨੇ ਫੋਨ ਕੀਤਾ ਮੈਨੂੰ ਤੇ ਕਹਿੰਦਾ ਕਿ ਅੱਗ ਲੱਗੀ ਹੈ ਤੁਹਾਡੀ ਪੈਲੀ ਦੇ ਵਿੱਚ। ਮੈਂ ਠੇਕੇ ਤੇ ਵਾਹੁੰਦਾ ਇਹ ਪੈਲੀ, ਤੇ ਮੈਂ ਜਦੋਂ ਆਣ ਕੇ ਵੇਖਿਆ ਤੇ ਮੈਂ ਟਰੈਕਟਰ ਦੇ ਹੱਲਾਂ ਪਾ ਕੇ ਨਾਲ ਹੀ ਲੈਂਦੀ ਹੈ, ਤੇ ਫਿਰ ਜ਼ੋਰ ਲਾ ਕੇ ਫਿਰ ਅੱਗ ਉੱਗ ਨੂੰ ਕੰਟਰੋਲ ਕੀਤਾ ਬੜੇ ਜ਼ੋਰ ਨਾਲ ਹੀ।
ਮੇਰਾ ਨਾਮ ਸੰਤੋਖ ਸਿੰਘ ਹੈ ਜੀ।
ਕੀ ਗੱਲ ਹੋਈ ਇੱਥੇ? ਕਿੰਨੀ ਕਣਕ ਨੂੰ ਅੱਗ ਲੱਗੀ?
ਕਣਕ ਨੂੰ ਅਸੀਂ ਜਦੋਂ ਘਰੋਂ ਵੇਖੀ ਤਾਂ ਅੱਗ ਲੱਗੀ ਵੀ ਪਈ ਆ। ਉਸ ਟਾਈਮ ਅਸੀਂ ਟਰੈਕਟਰ ਲੈ ਕੇ ਆਏ ਆ। ਇਹ ਨਾੜ ਸੀਗਾ ਆ 4-5 ਕਿੱਲੇ, ਤੇ ਕਣਕ ਫਿਰ ਉਧਰ ਅੱਗ ਕਣਕ ਵੱਲ ਚਲੀ ਗਈ।
ਜਿਹੜਾ ਨਾਰ ਨੂੰ, ਨਾਰ ਕਿੰਨਾ ਕੁ ਫੁਕਿਆ?
5.5 ਕਿੱਲੇ।
ਤੇ ਕਣਕ?
ਕਣਕ ਤਕਰੀਬਨ ਸੜੀ ਤਾਂ 6.5 ਨਾਲ ਆ, ਪਰ ਨੁਕਸਾਨ ਬਹੁਤਾ ਹੋ ਗਿਆ। ਟਰੈਕਟਰਾਂ ਨੇ ਭੰਨ ਭੁੰਨ ਦਿੱਤੀ ਹੈ ਬਹੁਤ ਜ਼ਿਆਦਾ।
ਠੀਕ ਹੈ ਜੀ। ਕੀ ਮੰਗ ਕਰਦੇ ਹੋ?
ਮੰਗ ਕਰੀ ਇਨਸਾਫ ਚਾਹੀਦਾ ਮੈਨੂੰ ਜੀ, ਮੈਂ ਮੰਗ ਕਰੀ ਕਰਨੀ ਆ, ਮੈਨੂੰ ਮੁਆਵਜ਼ਾ ਮਿਲਣਾ ਚਾਹੀਦਾ। ਮਾੜਾ ਬੰਦਾ ਆ।
ਨਾਮ ਹੈ ਜੀ?
ਮੇਰਾ ਨਾਮ ਹਿੰਮਤ ਕੁਮਾਰ, ਡਰਾਈਵਰ।
ਕਿ ਕਦੋਂ ਪਤਾ ਲੱਗਾ ਸੀ ਜੀ ਇੱਥੇ?
ਸਾਨੂੰ ਜੀ 4 ਵਜੇ ਕੇ ਕੋਈ 34 ਕੁ ਮਿੰਟ ਤੇ ਫੋਨ ਆਇਆ ਸੀ ਵੀ ਇੱਦਾਂ ਖੋਖਰ ਪਿੰਡ 'ਚ ਨਾ ਅੱਗ ਲੱਗੀ ਹੋਈ ਆ ਤੇ ਆਪਣਾ ਫਾਇਰ ਬ੍ਰਿਗੇਡ ਲੈ ਕੇ ਜਲਦੀ ਪਹੁੰਚੋ। ਅਸੀਂ ਹਾਰਡਲੀ 5-7 ਮਿੰਟ 'ਚ ਹੀ ਆ ਗਏ ਇੱਥੇ, ਆ ਕੇ ਤੇ ਅੱਗ ਤੇ ਕਾਬੂ ਆ। ਅੱਗ ਬਹੁਤ ਜ਼ਿਆਦਾ ਸੀ, ਭਿਆਨਕ ਅੱਗ ਸੀ। ਜੇ ਅਸੀਂ ਲੇਟ ਹੋਏ ਤਾਂ ਕਾਫੀ ਨੁਕਸਾਨ ਹੋਣਾ ਸੀ।
ਕਿੰਨੀਆਂ ਗੱਡੀਆਂ ਆਈਆਂ ਜੀ?
ਗੱਡੀ ਇੱਕ ਆਈ ਪਹਿਲੇ, ਇੱਕ ਬਾਅਦ 'ਚੋਂ ਆਈ ਹੈ, ਛੋਟੀ ਗੱਡੀ ਆਈ ਤੇ ਉਦੋਂ ਅੱਗ ਤੇ ਕੰਟਰੋਲ ਹੋ ਗਿਆ ਤੇ।
ਕਿੰਨਾ ਕੁ ਰਕਬਾ ਦਾ ਸੜਿਆ ਜੀ?
ਰਕਬਾ ਜੀ 5 ਕੁ ਕਿੱਲੇ ਨਾੜ ਦੱਸਣ ਦੇ ਨੇ ਤੇ ਕਿੱਲਾ ਕੁ ਕਣਕ ਦੱਸਣ ਦੇ। ਟਰੈਕਟਰਾਂ ਨਾਲ ਤਹਿਸ ਨਹਿਸ ਹੋ ਗਿਆ ਉਹਦਾ।
ਕੋਈ।